ਮੈਂ ਕਿਹਾ ਲੱਖੇ ਸਿਧਾਣੇ, ਜਿਹੜਾ ਤੂੰ ਕੌਮ ਦਾ ਪ੍ਰਚਾਰਕ ਮਾਰਿਆ ਨਾ, ਉਹ ਆਮ ਪ੍ਰਚਾਰਕ ਨਹੀਂ ਸੀ।
ਹੂੰ।
ਕਹਿੰਦਾ ਮਤਲਬ? ਮੈਂ ਕਿਹਾ ਉਹ ਆਮ ਪ੍ਰਚਾਰਕ ਨਹੀਂ ਸੀ, ਕਿਉਂਕਿ ਪ੍ਰਚਾਰਕ ਪ੍ਰਚਾਰਕ ਦੇ ਵਿੱਚ ਬੜਾ ਵੱਡਾ ਫਰਕ ਹੁੰਦਾ ਆ।
ਹੂੰ ਹੂੰ
ਇੱਕ ਪ੍ਰਚਾਰਕ ਹੈ ਜਿਹੜਾ ਇੱਕ ਘੰਟਾ ਬੋਲਦਾ ਹੈ ਤੇ ਲੋਕ ਘੜੀਆਂ ਵੇਖਦੇ ਪਏ ਨੇ, ਬਾਸੀਆਂ ਲੈ ਰਹੇ ਨੇ।
ਜੀ, ਅੱਛਾ ਜੀ।
ਇੱਕ ਪ੍ਰਚਾਰਕ ਉਹ ਹੁੰਦਾ ਵੀ ਪੰਜ ਮਿੰਟ ਬੋਲਦਾ, ਲੋਕ ਕਹਿੰਦੇ ਅਗਲਾ ਲਫ਼ਜ਼ ਇਹਦੇ ਮੂੰਹ ਚੋਂ ਨਿਕਲਦਾ ਕੀ ਪਿਆ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿੱਥੇ ਬੋਲਦਾ ਸੀ ਨਾ, ਜਿੱਥੇ ਬੋਲਦਾ ਹੁੰਦਾ ਸੀ, ਨੌਜਵਾਨ ਖੜ ਕੇ ਕਹਿੰਦੇ ਹੁੰਦੇ ਸੀ, ਬਾਈ ਇਸ ਤੋਂ ਬਾਅਦ ਆਪਾਂ ਕੋਈ ਲਹਿਰ ਛੇੜੀਏ, ਕੋਈ ਮੁਹਿੰਮ ਛੇੜੀਏ। ਇਹੋ ਜਿਹਾ ਉਸ ਬੰਦੇ ਦੇ ਵਿੱਚ ਕਾਬਲੀਅਤ ਸੀ। ਹੁਣ ਤੁਸੀਂ ਇੱਕ ਸਵਾਲ ਕੀਤਾ ਵੀ ਲੱਖੇ ਨੂੰ ਕਿਉਂ ਨਹੀਂ ਪੁੱਛਿਆ? ਮੈਂ ਲੱਖੇ ਨੂੰ ਪੁੱਛਿਆ, ਮੈਂ ਕਿਹਾ ਲੱਖੇ ਤੂੰ ਬਹੁਤ ਮਾੜਾ ਕੀਤਾ ਉਹ ਪ੍ਰਚਾਰਕ ਮਾਰ ਕੇ। ਲੱਖੇ ਨੇ ਗੱਲ ਮੈਨੂੰ ਕਹੀ ਹੈ, ਕਹਿੰਦਾ ਵੀ ਉਹ ਮੈਨੂੰ ਜ਼ਿੰਦਗੀ ਦਾ ਬਹੁਤ ਵੱਡਾ ਪਛਤਾਵਾ ਆ ਵੀ ਮੇਰੇ ਹੱਥੋਂ ਕੌਮ ਦਾ ਇੱਕ ਪ੍ਰਚਾਰਕ ਮਰਿਆ ਜਿਹੜਾ ਤਿੰਨ ਧੀਆਂ ਦਾ ਬਾਪ ਸੀ।
ਇਹ ਮੰਨਿਆ ਉਹ?
ਇਹ ਲੱਖੇ ਨੇ ਮੰਨੀ ਹੈ ਮੇਰੇ ਕੋਲ ਸਟੂਡੀਓ ਦੇ ਵਿੱਚ, ਔਨ ਰਿਕਾਰਡ ਮੰਨਿਆ ਹੋਇਆ ਲੱਖਾ, ਹਨਾ।
ਇਹ ਇਹ ਔਨ ਰਿਕਾਰਡ ਮੰਨਿਆ ਹੋਇਆ?
ਦੂਜੀ ਗੱਲ ਉਹਨੇ ਵੀ ਕਹੀ, ਕਹਿੰਦਾ ਮੈਂ ਸਜ਼ਾ ਵੀ ਭੁਗਤੀ ਹੈ। ਮੈਂ ਕਿਹਾ ਲੱਖੇ ਸਜ਼ਾ ਤੂੰ ਨਹੀਂ ਭੁਗਤੀ, ਸਜ਼ਾ ਨਹੀਂ ਤੂੰ ਭੁਗਤੀ, ਸਜ਼ਾ ਤੇ ਉਹ ਤਿੰਨ ਧੀਆਂ ਭੁਗਤਦੀਆਂ ਪਈਆਂ ਜਿਨ੍ਹਾਂ ਦਾ ਪਿਓ ਮਰ ਗਿਆ।
ਹਾਂ। ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਸਿਆਣੇ ਕਹਿੰਦੇ ਤੇ ਬਾਬ।